ਬਸ ਮਾਂ, ਹੁਣ ਬੰਦ ਕਰੋ ਆਪਣਾ ਇਹ ਨਾਟਕ, ਜਦ ਦੇਖੋ। ਕਹਿੰਦੇ ਹੋਏ ਵਿਵੇਕ ਨੇ ਦਹੀਂ ਦੀ ਕੌਲੀ ਥੱਲੇ ਸੁੱਟ ਦਿੱਤੀ ਤੇ ਟੂਟੀ ਖੋਲ੍ਹ ਕੇ ਆਪਣੇ ਹੱਥ ਧੋਣ ਲੱਗਿਆ। ਸੁਰਜੀਤ ਕੌਰ ਇੱਕਦਮ ਡਰ ਗਈ। ਕੁਝ ਗਿਰਨ ਦੀ ਆਵਾਜ਼ ਸੁਣ ਕੇ ਸਿਮਰਨ ਰਸੋਈ ਚੋਂ ਬਾਹਰ ਆਈ। ਉਸਨੇ ਇੱਕ ਪਾਸੇ ਖੜ੍ਹੀ ਆਪਣੀ ਸੱਸ ਨੂੰ ਦੇਖਿਆ ਤੇ ਫਿਰ ਫਰਸ਼ ਤੇ ਡਿੱਗੀ ਹੋਈ ਦਹੀਂ ਦੀ ਕੌਲੀ ਦੇਖੀ। ਗੁੱਸੇ ਨਾਲ ਵਿਵੇਕ ਵੱਲ ਵੇਖ ਕੇ ਬੋਲੀ, ਇਹ ਕੀ ਤਰੀਕਾ ਹੈ ਵਿਵੇਕ? ਮੰਮੀ ਜੀ ਦਾ ਅਪਮਾਨ ਤਾਂ ਤੁਸੀਂ ਹਰ ਰੋਜ਼ ਕਰਦੇ ਹੋ ਤੇ ਅੱਜ ਅੰਨ ਦੇਵਤਾ ਦਾ ਵੀ ਕਰ ਦਿੱਤਾ। ਵਿਵੇਕ ਬਿਨਾਂ ਕੁਝ ਕਹੇ ਬਸ ਬਾਹਰ ਨੂੰ ਚਲਾ ਗਿਆ। ਤਿੰਨ ਸਾਲ ਪਹਿਲਾਂ ਸਿਮਰਨ ਇਸ ਘਰ ਵਿੱਚ ਬਹੂ ਬਣ ਕੇ ਆਈ ਸੀ। ਉਦੋਂ ਉਸਨੇ ਦੇਖਿਆ ਕਿ ਤਕਰੀਬਨ ਹਰ ਰੋਜ਼ ਹੀ ਉਸਦਾ ਸਹੁਰਾ ਆਪਣੀ ਪਤਨੀ ਸੁਰਜੀਤ ਕੌਰ ਨੂੰ ਜਲੀਲ ਕਰਦਾ ਸੀ। ਉਸਨੂੰ ਬੜਾ ਅਜੀਬ ਲੱਗਿਆ। ਕਦੇ-ਕਦੇ ਤਾਂ ਵਿਵੇਕ ਵੀ ਆਪਣੀ ਮਾਂ ਨੂੰ ਝਿੜਕ ਦਿੰਦਾ ਸੀ। ਉਹ ਨਵੀਂ ਸੀ, ਕੁਝ ਵੀ ਪੁੱਛਣ ਵਿੱਚ ਉਸਨੂੰ ਝਿਜਕ ਮਹਿਸੂਸ ਹੁੰਦੀ। ਇੱਕ ਦਿਨ ਉਸਨੇ ਆਪਣੀ ਸੱਸ ਨੂੰ ਸੁਬਕਦੇ ਹੋਏ ਦੇਖਿਆ ਤਾਂ ਉਸ ਤੋਂ ਰਿਹਾ ਨਾ ਗਿਆ। ਵਿਵੇਕ ਆਫਿਸ ਤੇ ਸਹੁਰਾ ਸਾਹਿਬ ਕਿਸੇ ਬੈਂਕ ਦੇ ਕੰਮ ਕਾਰਨ ਬਾਹਰ ਗਏ ਹੋਏ ਸੀ, ਤਾਂ ਉਹ ਆਪਣੀ ਸੱਸ ਦੇ ਕੋਲ ਗਈ ਤੇ ਉਹਨਾਂ ਦੇ ਮੋਢੇ ਤੇ ਹੱਥ ਰੱਖਿਆ। ਇੱਕ ਪਿਆਰ ਭਰਿਆ ਹੱਥ ਆਪਣੇ ਮੋਢੇ ਤੇ ਪਾ ਕੇ ਉਸਦੀ ਸੱਸ ਫੁੱਟ-ਫੁੱਟ ਕੇ ਰੋਣ ਲੱਗੀ। ਸਿਮਰਨ ਨੇ ਸੁਰਜੀਤ ਕੌਰ ਨੂੰ ਰੋਣ ਦਿੱਤਾ। ਫਿਰ ਉਹਨਾਂ ਦੇ ਹੰਝੂ ਪੂੰਝਦੇ ਹੋਏ ਬੋਲੀ, ਮੰਮੀ ਜੀ, ਮੈਂ ਤੁਹਾਨੂੰ ਆਪਣੀ ਮਾਂ ਸਮਝਿਆ, ਤਾਂ ਕੀ ਤੁਸੀਂ ਮੈਨੂੰ ਆਪਣੀ ਧੀ ਨਹੀਂ ਸਮਝ ਸਕਦੇ? ਇੱਕ ਅਰਸੇ ਬਾਅਦ ਸੁਰਜੀਤ ਕੌਰ ਨੇ ਆਪਣੇ ਲਈ ਪਿਆਰ ਭਰੇ ਸ਼ਬਦ ਸੁਣੇ ਤਾਂ ਫਿਰ ਉਹਨਾਂ ਨੇ ਆਪਣਾ ਦਿਲ ਖੋਲ੍ਹ ਕੇ ਆਪਣੀ ਨੂੰਹ ਦੇ ਅੱਗੇ ਰੱਖ ਦਿੱਤਾ। ਮੇਰੇ ਸਹੁਰਾ ਸਾਹਿਬ ਮੇਰੇ ਪਾਪਾ ਦੇ ਬਹੁਤ ਚੰਗੇ ਮਿੱਤਰ ਸੀ। ਇੱਕ ਦਿਨ ਉਹ ਸਾਡੇ ਪਿੰਡ ਆਏ, ਮੇਰੇ ਵਿਵਹਾਰ ਨਾਲ ਬਹੁਤ ਖੁਸ਼ ਹੋਏ ਤੇ ਮੇਰੇ ਪਾਪਾ ਨੂੰ ਬੋਲੇ ਕਿ ਮੈਂ ਆਪਣੇ ਮੁੰਡੇ ਮਨੋਹਰ ਦਾ ਵਿਆਹ ਤੁਹਾਡੀ ਧੀ ਸੁਰਜੀਤ ਕੌਰ ਨਾਲ ਕਰਨਾ ਚਾਹੁੰਦਾ। ਇੱਕਦਮ ਉਹਨਾਂ ਵੱਲੋਂ ਮੇਰਾ ਰਿਸ਼ਤਾ ਮੰਗੇ ਜਾਣ ਤੇ ਮੇਰੇ ਮੰਮੀ ਪਾਪਾ ਹੈਰਾਨ ਹੋਏ। ਮੇਰੇ ਪਾਪਾ ਬੋਲੇ, ਇੱਕ ਵਾਰ ਆਪਣੀ ਪਤਨੀ ਤੇ ਪੁੱਤ ਮਨੋਹਰ ਨੂੰ ਤਾਂ ਪੁੱਛ ਲੈ। ਤੁਸੀਂ ਤਾਂ ਸ਼ਹਿਰੀ ਲੋਕ ਹੋ, ਫੈਕਟਰੀਆਂ ਦੇ ਮਾਲਕ, ਤੇ ਅਸੀਂ ਠਹਿਰੇ ਇੱਕ ਮਾਮੂਲੀ ਜਿਹੇ ਕਿਸਾਨ। ਉਦੋਂ ਮੇਰੇ ਸਹੁਰਾ ਸਾਹਿਬ ਗਰਦਨ ਉੱਚੀ ਕਰਕੇ ਬੋਲੇ, ਮੇਰੀ ਪਸੰਦ ਹੀ ਸਭ ਦੀ ਪਸੰਦ ਹੈ। ਵਿਆਹ ਤੋਂ ਬਾਅਦ ਮੈਂ ਇੱਥੇ ਆਈ ਤਾਂ ਕਈ ਦਿਨਾਂ ਤੱਕ ਵਿਵੇਕ ਦੇ ਪਾਪਾ ਮੇਰੇ ਤੋਂ ਦੂਰ ਰਹੇ। ਤੇਰੀ ਦਾਦੀ ਸੱਸ ਵੀ ਮੇਰੇ ਨਾਲ ਠੀਕ ਤਰ੍ਹਾਂ ਗੱਲ ਨਹੀਂ ਸੀ ਕਰਦੀ। ਸਹੁਰਾ ਸਾਹਿਬ ਦੇ ਸਾਹਮਣੇ ਤਾਂ ਸਾਰੇ ਮੈਨੂੰ ਚੰਗੀ ਬਹੂ ਤੇ ਚੰਗੀ ਘਰਵਾਲੀ ਕਹਿੰਦੇ, ਪਰ ਇਕੱਲੇ ਵਿੱਚ।
ਫਿਰ ਇੱਕ ਦਿਨ ਮੇਰੀ ਚਚੇਰੀ ਨਣਦ ਸਾਨੂੰ ਮਿਲਣ ਆਈ। ਮੈਨੂੰ ਉਦਾਸ ਦੇਖ ਕੇ ਪੁੱਛਣ ਲੱਗੀ। ਉਦੋਂ ਮੈਂ ਉਸਨੂੰ ਆਪਣੇ ਪਤੀ ਤੇ ਸੱਸ ਦੇ ਵਿਵਹਾਰ ਬਾਰੇ ਦੱਸਿਆ। ਉਸਨੇ ਦੱਸਿਆ ਕਿ ਤਾਈ ਜੀ ਮਨੋਹਰ ਵੀਰੇ ਦੇ ਲਈ ਸ਼ਹਿਰ ਦੀ ਪੜ੍ਹੀ ਲਿਖੀ ਕੁੜੀ ਲਿਆਉਣਾ ਚਾਹੁੰਦੇ ਸੀ, ਪਰ ਤਾਇਆ ਜੀ ਨੇ ਤੁਹਾਨੂੰ ਪਸੰਦ ਕਰ ਲਿਆ। ਪਰ ਕੋਈ ਗੱਲ ਨਹੀਂ ਭਾਬੀ, ਤੁਸੀਂ ਚਿੰਤਾ ਨਾ ਕਰੋ, ਸਭ ਠੀਕ ਹੋ ਜਾਵੇਗਾ। ਤੇ ਫਿਰ ਜਿਵੇਂ ਚਮਤਕਾਰ ਹੀ ਹੋ ਗਿਆ। ਨੌ ਮਹੀਨੇ ਬਾਅਦ ਵਿਵੇਕ ਮੇਰੀ ਗੋਦੀ ਵਿੱਚ ਖੇਡਣ ਲੱਗਿਆ। ਸਭ ਬਹੁਤ ਖੁਸ਼ ਹੋਏ। ਸੱਸ ਤਾਂ ਵਿਵੇਕ ਨੂੰ ਆਪਣੀ ਗੋਦੀ ਵਿੱਚੋਂ ਥੱਲੇ ਨਹੀਂ ਸੀ ਤਾਰਦੀ, ਪਰ ਧੀਏ, ਉਹ ਖੁਸ਼ੀਆਂ ਤਾਂ ਬਸ ਚਾਰ ਦਿਨ ਦੀ ਚਾਂਦਨੀ ਸੀ। ਕਹਿੰਦੇ ਹੋਏ ਸੁਰਜੀਤ ਕੌਰ ਨੇ ਸਿਮਰਨ ਦੇ ਹੱਥ ਤੇ ਆਪਣਾ ਹੱਥ ਰੱਖਿਆ ਤੇ ਇੱਕ ਠੰਡਾ ਹੌਂਕਾ ਲੈਂਦੇ ਹੋਏ ਬੋਲੀ, ਵਿਵੇਕ ਚਾਰ ਸਾਲ ਦਾ ਹੋਵੇਗਾ, ਮੇਰੇ ਸਹੁਰਾ ਸਾਹਿਬ ਨੂੰ ਹਾਰਟ ਅਟੈਕ ਆਇਆ ਤੇ ਉਹ ਚੱਲ ਵਸੇ। ਉਸ ਦਿਨ ਤੋਂ ਬਾਅਦ ਮੇਰੇ ਪਤੀ ਫਿਰ ਬਦਲ ਗਏ। ਗੱਲ-ਗੱਲ ਤੇ ਮੈਨੂੰ ਝਿੜਕ ਦਿੰਦੇ। ਮੈਂ ਕੋਲ ਜਾਣ ਦੀ ਕੋਸ਼ਿਸ਼ ਕਰਦੀ ਤਾਂ ਮੂੰਹ ਫੇਰ ਲੈਂਦੇ। ਕਰਵਾ ਚੌਥ ਵਾਲੇ ਦਿਨ ਮੈਂ ਉਹਨਾਂ ਦੇ ਪੈਰੀਂ ਹੱਥ ਲਾਉਣ ਲੱਗੀ ਤਾਂ ਮੈਨੂੰ ਠੋਕਰ ਮਾਰਦੇ ਹੋਏ ਬੋਲੇ, ਬੰਦ ਕਰ ਆਪਣਾ ਇਹ ਨਾਟਕ। ਹੁਣ ਤਾਂ ਉਹਨਾਂ ਦੀ ਫੋਟੋ ਦੇਖ ਕੇ ਹੀ। ਵਿਵੇਕ ਬੜਾ ਹੋ ਰਿਹਾ ਸੀ। ਸੱਸ ਉਸਨੂੰ ਮੇਰੇ ਕੋਲ ਆਉਣ ਹੀ ਨਹੀਂ ਸੀ ਦਿੰਦੀ, ਮੇਰੇ ਖਿਲਾਫ ਭੜਕਾਉਂਦੀ ਰਹਿੰਦੀ। ਮੈਂ ਕੋਲ ਰਹਿ ਕੇ ਵੀ ਆਪਣੇ ਬੱਚੇ ਲਈ ਤਰਸ ਰਹੀ ਸੀ। ਹੁਣ ਬੱਚਾ ਜੋ ਦੇਖੂ ਉਹੀ ਸਿੱਖੂਗਾ। ਹੌਲੀ-ਹੌਲੀ ਵਿਵੇਕ ਵੀ ਮੇਰੇ ਤੇ ਗੁੱਸਾ ਕਰਨ ਲੱਗਿਆ। ਮੈਨੂੰ ਲੱਗਿਆ ਕਿ ਬੜੇ ਹੋਣ ਤੇ ਸ਼ਾਇਦ, ਪਰ ਨਹੀਂ, ਉਹ ਤਾਂ ਮੇਰਾ ਵਹਿਮ ਸੀ। ਸੱਸ ਦੁਨੀਆ ਤੋਂ ਚਲੀ ਗਈ, ਫਿਰ ਤੂੰ ਆਈ। ਮੈਨੂੰ ਖੁਸ਼ੀ ਹੋਈ ਕਿ ਵਿਵੇਕ ਨੂੰ ਮਾਂ ਆਪਣੀ ਪਸੰਦ ਦੀ ਨਾ ਮਿਲੀ, ਪਰ ਪਤਨੀ ਤਾਂ ਉਸਦੀ ਪਸੰਦ ਦੀ ਹੈ। ਸੁਰਜੀਤ ਕੌਰ ਦੇ ਚਿਹਰੇ ਤੇ ਸਕੂਨ ਦੇ ਭਾਵ ਸੀ। ਉਸ ਦਿਨ ਫੈਕਟਰੀ ਵਿੱਚ ਨਵੀਂ ਮਸ਼ੀਨ ਲੱਗਣ ਵਾਲੀ ਸੀ। ਮਾਂ ਦਾ ਦਿਲ ਸੀ ਤਾਂ ਨਹੀਂ ਮੰਨਿਆ। ਪੁੱਤ ਨੂੰ ਦਹੀਂ ਚੀਨੀ ਖਿਲਾ ਕੇ ਸ਼ਗਨ ਕਰਨ ਲੱਗੀ ਤਾਂ ਵਿਵੇਕ ਨੇ ਉਹਨਾਂ ਨੂੰ ਝਟਕ ਦਿੱਤਾ ਤੇ ਹੱਥ ਧੋ ਕੇ ਫੈਕਟਰੀ ਚਲਿਆ ਗਿਆ। ਸਿਮਰਨ ਨੇ ਆਪਣੀ ਸੱਸ ਨੂੰ ਕਿਹਾ, ਹੁਣ ਤੁਸੀਂ ਆਪਣੇ ਮੁੰਡੇ ਦਾ ਅੱਜ ਤੋਂ ਬਾਅਦ ਕੋਈ ਕੰਮ ਨਹੀਂ ਕਰੋਗੇ। ਸ਼ਾਮ ਨੂੰ ਜਦੋਂ ਵਿਵੇਕ ਵਾਪਸ ਆਇਆ ਤਾਂ ਉਸਨੇ ਸਿਮਰਨ ਨਾਲ ਵੀ ਕੋਈ ਗੱਲ ਨਹੀਂ ਕੀਤੀ। ਰਾਤ ਨੂੰ ਦੁੱਧ ਦਾ ਗਲਾਸ ਲੈ ਕੇ ਸਿਮਰਨ ਕਮਰੇ ਵਿੱਚ ਆਈ ਤਾਂ ਦੇਖਿਆ ਵਿਵੇਕ ਮੂੰਹ ਫੇਰ ਕੇ ਸੌਣ ਦੀ ਕੋਸ਼ਿਸ਼ ਕਰ ਰਿਹਾ ਸੀ। ਸਿਮਰਨ ਉਸਦੇ ਨੇੜੇ ਜਾ ਕੇ ਬੋਲੀ, ਤੁਹਾਨੂੰ ਮਾਂ ਦੇ ਨਾਲ ਅਜਿਹਾ ਵਿਵਹਾਰ ਨਹੀਂ ਕਰਨਾ ਚਾਹੀਦਾ ਸੀ। ਮੰਨਦੀ ਹਾਂ ਕਿ ਬਚਪਨ ਵਿੱਚ ਜੋ ਤੁਸੀਂ ਦੇਖਿਆ ਉਹੀ ਕੀਤਾ, ਪਰ ਹੁਣ ਤੁਸੀਂ ਆਪ ਸਮਝਦਾਰ ਹੋ। ਤੁਸੀਂ ਕਿਵੇਂ ਮੰਨ ਲਿਆ ਕਿ ਇੱਕ ਮਾਂ ਦੀ ਮਮਤਾ ਇੱਕ ਨਾਟਕ ਹੈ? ਪਿਛਲੇ ਦਿਨੀਂ ਤੁਸੀਂ ਹੀ ਮੈਨੂੰ ਦੱਸਿਆ ਸੀ ਕਿ ਤੁਹਾਡੇ ਦੋਸਤ ਸਮੀਰ ਦੀ ਮਾਂ ਮਤਰੇਈ ਹੈ, ਪਰ ਉਸਨੂੰ ਬਹੁਤ ਪਿਆਰ ਕਰਦੀ ਹੈ।
ਤੇ ਸਮੀਰ ਵੀ ਉਹਨਾਂ ਤੇ ਜਾਨ ਛਿੜਕਦਾ। ਫਿਰ ਮੰਮੀ ਜੀ ਨੇ ਤਾਂ ਪੂਰੇ ਨੌ ਮਹੀਨੇ ਤੁਹਾਨੂੰ ਆਪਣੀ ਕੋਖ ਵਿੱਚ ਰੱਖਿਆ, ਸਾਰੀ ਸਾਰੀ ਰਾਤ ਜਾਗ ਕੇ ਤੁਹਾਡੀ ਦੇਖਭਾਲ ਕੀਤੀ ਹੈ। ਸੱਟ ਤੁਹਾਨੂੰ ਲੱਗਦੀ ਸੀ ਤਾਂ ਦਰਦ ਉਹਨਾਂ ਨੂੰ ਹੁੰਦਾ ਸੀ। ਤਾਂ ਕੀ ਉਹ ਸਭ ਇੱਕ ਨਾਟਕ ਸੀ? ਵਿਵੇਕ, ਮਾਂ ਦੀ ਮਮਤਾ ਵਿੱਚ ਕਦੇ ਕੋਈ ਮਿਲਾਵਟ ਨਹੀਂ ਹੁੰਦੀ, ਉਹ ਤਾਂ ਹਮੇਸ਼ਾ ਨਿਸਵਾਰਥ ਹੁੰਦੀ ਹੈ। ਜ਼ਰਾ ਸੋਚੋ, ਮੈਂ ਮਾਂ ਬਣਨ ਜਾ ਰਹੀ ਹਾਂ। ਕੀ ਤੁਸੀਂ ਚਾਹੁੰਦੇ ਹੋ ਕਿ ਸਾਡਾ ਬੱਚਾ ਵੀ ਤੁਹਾਡੇ ਵਾਂਗ ਹੀ? ਇਹ ਸੋਚ ਕੇ ਹੀ ਮੇਰੀ ਰੂਹ ਕੰਬ ਜਾਂਦੀ ਹੈ। ਮੰਮੀ ਜੀ ਤਾਂ ਸਾਲਾਂ ਤੋਂ ਇਸ ਜ਼ਖਮ ਦੀ ਟੀਸ ਨੂੰ ਸਹਿੰਦੇ ਆ ਰਹੇ ਨੇ। ਫਿਰ ਵੀ ਮੇਰਾ ਗੁੱਸਾ ਹੋਣਾ ਤੁਹਾਨੂੰ ਬੁਰਾ ਲੱਗਿਆ ਤਾਂ ਆਮ ਸੌਰੀ, ਕਹਿ ਕੇ ਸਿਮਰਨ ਪਾਸਾ ਬਦਲ ਕੇ ਸੌਣ ਦੀ ਕੋਸ਼ਿਸ਼ ਕਰਨ ਲੱਗੀ। ਵਿਵੇਕ ਦੀਆਂ ਅੱਖਾਂ ਵਿੱਚ ਹੁਣ ਨੀਂਦ ਨਹੀਂ ਸੀ। ਉਸ ਦੀਆਂ ਅੱਖਾਂ ਦੇ ਸਾਹਮਣੇ ਇੱਕ ਇੱਕ ਕਰਕੇ ਬਚਪਨ ਦੇ ਦਿਨ ਆਉਣ ਲੱਗੇ। ਕਿਵੇਂ ਮਾਂ ਆਪਣੀ ਚੁੰਨੀ ਦੇ ਪੱਲੇ ਨਾਲ ਉਸਦੇ ਹੰਝੂ ਪੂੰਝਦੀ ਸੀ। ਬੁਖਾਰ ਹੋਣ ਤੇ ਉਸਦੇ ਮੱਥੇ ਤੇ ਗਿੱਲੀਆਂ ਪੱਟੀਆਂ ਬਦਲਦੀ। ਜਦੋਂ ਉਹ ਨਾਰਾਜ਼ ਹੋ ਜਾਂਦਾ ਤਾਂ ਮਾਂ ਉਸਦੇ ਨਖਰੇ ਕਿਵੇਂ-ਕਿਵੇਂ ਚੱਕਦੀ। ਅੱਜ ਉਹ ਆਪਣੀ ਮਾਂ ਨਾਲ ਨਜ਼ਰਾਂ ਵੀ ਕਿਵੇਂ ਮਿਲਾਊਗਾ? ਮੁੰਡੇ ਦੇ ਵਿਵਹਾਰ ਨਾਲ ਸੁਰਜੀਤ ਕੌਰ ਦਾ ਮਨ ਬੜਾ ਦੁਖੀ ਹੋਇਆ। ਰੋਂਦੇ ਰੋਂਦੇ ਉਹਨਾਂ ਦੀ ਅੱਖ ਕਦੋਂ ਲੱਗ ਗਈ, ਉਹਨਾਂ ਨੂੰ ਵੀ ਪਤਾ ਨਾ ਲੱਗਿਆ। ਆਪਣੇ ਪੈਰਾਂ ਤੇ ਕੁਝ ਗਿੱਲਾ ਮਹਿਸੂਸ ਹੋਣ ਤੇ ਉਹਨਾਂ ਦੀ ਅੱਖ ਖੁੱਲ੍ਹੀ। ਸਾਹਮਣੇ ਵਿਵੇਕ ਨੂੰ ਬੈਠਿਆ ਦੇਖਿਆ ਤਾਂ ਖੁਸ਼ੀ ਦੇ ਨਾਲ ਉਹਨਾਂ ਦੀਆਂ ਅੱਖਾਂ ਭਰ ਆਈਆਂ। ਭਰੀਆਂ ਅੱਖਾਂ ਨਾਲ ਵਿਵੇਕ ਆਪਣੀ ਮਾਂ ਨੂੰ ਇੱਕ ਟੱਕ ਦੇਖ ਰਿਹਾ ਸੀ, ਜਿਵੇਂ ਕਹਿ ਰਿਹਾ ਹੋਵੇ, ਮਾਂ, ਇਹ ਨਾਟਕ ਨਹੀਂ ਹੈ। ਸੁਰਜੀਤ ਕੌਰ ਨੇ ਆਪਣੇ ਪੁੱਤ ਨੂੰ ਆਪਣੇ ਸੀਨੇ ਨਾਲ ਲਗਾ ਲਿਆ। ਮਾਂ ਪੁੱਤ ਜੀ ਭਰ ਕੇ ਰੋਂਦੇ ਰਹੇ, ਆਪਣੀ ਪਿਆਸ ਬੁਝਾਉਂਦੇ ਰਹੇ। ਦੂਰ ਖੜ੍ਹੀ ਸਿਮਰਨ ਮੁਸਕਰਾਉਂਦੇ ਹੋਏ ਇਸ ਨਜ਼ਾਰੇ ਦਾ ਆਨੰਦ ਲੈ ਰਹੀ ਸੀ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।